ਗੁਰਦਾਸਪੁਰ ਦੇ ਇਤਿਹਾਸਕ ਕਸਬਾ ਕਲਾਨੌਰ ਵਾਸੀ ਵੋਟਰ ਅਜੇ ਵੀ ਪੰਚਾਇਤੀ ਵੋਟਾਂ ਪਾਉਣ ਤੋਂ ਵਾਂਝੇ ਰਹਿ ਜਾਣਗੇ, ਜਿਸ ਕਾਰਨ ਕਲਾਨੌਰ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਸਮਾਜ ਸੇਵਕ ਰਾਜੇਸ਼ ਕੁਮਾਰ ਟੋਨੀ ਸੱਚਰ ਨੇ ਦੱਸਿਆ ਕਿ BDPO ਕਲਾਨੌਰ ਦਾ ਇੱਕ ਪੱਤਰ, ਜੋ ADC ਵਿਕਾਸ ਗੁਰਦਾਸਪੁਰ ਕਮ ਵਧੀਕ ਜ਼ਿਲ੍ਹਾ ਚੋਣ ਕਾਰ ਅਫਸਰ ਗੁਰਦਾਸਪੁਰ ਨੂੰ ਲਿਖਿਆ ਗਿਆ ਹੈ, 'ਚ ਵਾਰਡ ਬੰਦੀ ਨਾ ਬਣਨ ਦਾ ਹਵਾਲਾ ਦੇ ਕੇ ਕਲਾਨੌਰ ਦੀਆਂ ਪੰਚਾਇਤੀ ਚੋਣਾਂ ਨਾ ਕਰਵਾਉਣ ਲਈ ਕਿਹਾ ਗਿਆ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਦੱਸਣਯੋਗ ਹੈ ਕਿ ਸਾਲ 2013 ਵਿੱਚ ਕਲਾਨੌਰ ਵਿੱਚ 6 ਸਰਪੰਚਾਂ ਅਤੇ ਪ੍ਰਤੀ ਪੰਚਾਇਤ 'ਚ 7 ਪੰਚਾਂ ਦੀਆਂ ਚੋਣਾਂ ਕਰਵਾਈਆਂ ਗਈਆਂ ਸਨ ਅਤੇ 2018 ਵਿੱਚ ਪੰਚਾਇਤਾਂ ਭੰਗ ਹੋਈਆਂ ਤੇ ਹੁਣ ਤੱਕ ਪੰਚਾਇਤਾਂ ਦੀ ਚੋਣ ਨਹੀਂ ਹੋਈ। ਗ੍ਰਾਮ ਪੰਚਾਇਤ ਕਲਾਨੌਰ ਦੀਆਂ ਵੋਟਾਂ ਪਾਉਣ ਲਈ ਕਿੰਨਾ ਇੰਤਜ਼ਾਰ ਕਰਨਾ ਪਵੇਗਾ, ਇਹ ਤਾਂ ਅਗਲੇ ਦਿਨਾਂ ਵਿੱਚ ਤੈਅ ਹੋਣ ਦੀ ਸੰਭਾਵਨਾ ਹੈ। ਜਦਕਿ ਇਸ ਵਾਰ ਵੀ ਚੋਣਾਂ ਨਾ ਹੋਣ ਦੀਆਂ ਚਰਚਾਵਾਂ ਕਾਰਨ ਕਲਾਨੌਰ ਵਾਸੀਆਂ 'ਚ ਗੁੱਸੇ ਦੀ ਲਹਿਰ ਹੈ ਤੇ ਅਗਲੇ ਦਿਨ ਸੰਘਰਸ਼ ਹੋਣ ਦੀ ਵੀ ਸੰਭਾਵਨਾ ਹੈ।
ਮੈਂ ਕਲਾਨੌਰ BDO ਬਲਾਕ ਆਇਆ ਵਾਂ। ਇੱਥੇ ਇਲੈਕਸ਼ਨ ਹੋਈ ਨੂੰ 11 ਸਾਲ ਹੋ ਗਏ ਨੇ। ਕਲਾਨੌਰ ਦੀਆਂ 6 ਪੰਚਾਇਤਾਂ ਸੀਗੀਆਂ। ਹੁਣ ਵੀ ਪੰਚਾਇਤਾਂ ਦੀ ਇਲੈਕਸ਼ਨਾਂ ਅਨਾਉਂਸ ਹੋਈਆਂ ਹੋਈਆਂ ਨੇ। ਹੁਣ ਵੀ ਕੋਈ ਜਥੇਬੰਦੀਆਂ ਨਹੀਂ, ਕਿਸੇ ਨੇ ਜਾ ਕੇ ਕੋਈ ਕਿਸ ਤਰ੍ਹਾਂ ਕਰਕੇ ਜਿਹੜੇ BDO ਮੈਡਮ ਕੋਲ, ਮੈਡਮ ਮਿਲਣ ਨੂੰ ਤਿਆਰ ਨਹੀਂ ਹੈਗੇ ਔਰ ਇਹ ਇਲੈਕਸ਼ਨਾਂ ਜਿਹੜੀਆਂ ਨੇ, ਕਹਿੰਦੇ ਨੇ ਅੱਗੇ ਪਾ ਦਿੱਤੀਆਂ ਗਈਆਂ ਨੇ। ਇਹ
ਇਲੈਕਸ਼ਨਾਂ ਪਈਆਂ ਕਲਾਨੌਰ ਦੀਆਂ ਕਿ ਸਾਰੀਆਂ ਹੀ?
ਨਾ, ਸਿਰਫ ਕਲਾਨੌਰ ਦੀਆਂ 6 ਪੰਚਾਇਤਾਂ ਅਲੱਗ ਪਾ ਦਿੱਤੀਆਂ ਗਈਆਂ ਨੇ। ਔਰ ਮੈਡਮ ਨੂੰ ਪੁੱਛਿਆ ਜਾਏ ਕਿ ਮੈਡਮ ਧੜਾ ਧੜ ਚੈੱਕ ਕੱਟ ਕੇ ਦੇ ਰਹੇ ਨੇ, ਇਸ ਵੇਲੇ ਧੜਾ ਧੜ ਚੈੱਕ ਕੱਟ ਕੇ ਦੇ ਰਹੇ ਨੇ। ਆ 5-10 ਦਿਨਾਂ ਦੇ ਵਿੱਚ ਸਾਡੇ ਕੋਲ ਰਿਪੋਰਟ ਆ ਰਹੀ ਕਿ 10, 15, 20 ਕਰੋੜ ਰੁਪਏ ਦੇ ਚੈੱਕ ਹੀ ਕੱਟ ਕੇ ਦੇ ਛੱਡੇ ਨੇ। ਕਲਾਨੌਰ ਦੀ ਪੰਚਾਇਤ ਇੰਨੀ ਅਮੀਰ ਆ, 17 1800 ਕਿੱਲਾ ਜ਼ਮੀਨ ਹੈ ਔਰ ਕਲਾਨੌਰ ਦੇ ਵਿੱਚ ਨਾਲੀਆਂ ਵੇਖੋ ਜਾ ਕੇ ਬਣਨ ਵਾਲੀਆਂ, ਸਭ ਕੁਝ ਕੰਮ ਹੋਣ ਵਾਲਾ। ਪਤਾ ਨਹੀਂ ਕਿੱਥੇ ਪੈਸੇ ਗਬਨ ਕਰਕੇ ਕਿੱਥੇ ਪੈਸੇ ਜਾਈ ਜਾ ਰਹੇ ਨੇ, ਕਿੱਥੇ ਹੋਈ ਜਾ ਰਹੇ ਨੇ। ਮੈਂ DC ਸਾਹਿਬ ਕੋਲ ਫਿਰ ਦੁਬਾਰਾ ਮੰਗ ਕਰਨਾ, ਇਹਦੀ ਦੁਬਾਰਾ ਚੋਣ ਇਹਦੀ ਕੈਂਸਲ ਨਾ ਕੀਤੀ ਜਾਏ, ਇਹਨੂੰ ਰੀਨਿਊ ਕਰਕੇ ਬਿਲਕੁਲ ਦੁਬਾਰਾ ਚੋਣ ਕਰਾਈ ਜਾਏ ਕਲਾਨੌਰ ਦੀ।
ਕੀ ਕਾਰਨ ਦੱਸੇ ਜਾ ਰਹੇ ਨੇ ਚੋਣ ਨੂੰ ਗਾਂਹ ਪਾ ਜਾਂ ਕੈਂਸਲ ਕਰਦੇ?
ਕਲਾਨੌਰ ਦੀ ਚੋਣ ਇਸ ਕਰਕੇ ਗਾਂਹ ਪਾ ਰਹੇ ਨੇ, ਉਹਦੇ ਵਿੱਚੋਂ ਕੋਈ ਕਹਿੰਦੇ ਕੋਈ ਸਿਆਸਤ ਹੋ ਗਈ ਹੈ ਵਿੱਚ ਕੋਈ। ਪਹਿਲਾਂ ਵੀ DC ਸਾਹਿਬ ਨਾਲ ਕਿਸੇ ਬੰਦੇ ਦੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਵਾ ਪਹਿਲਾਂ ਕਮੇਟੀ ਬਣੀ ਸੀਗੀ, ਹੁਣ ਜਿਹੜੀ ਚੋਣ ਅਨਾਉਂਸਮੈਂਟ ਹੋਈ ਹੈ, ਫਿਰ ਸਾਡੀ ਕਮੇਟੀ ਬਣਨ ਦੇ ਚਾਂਸ ਨੇ। ਪਤਾ ਨਹੀਂ ਕੀ ਚੱਕਰ ਆ, ਅੰਦਰੂਨੀ ਖਾਤੇ ਕੀ ਬਣ ਰਿਹਾ, ਕੀ ਹੋ ਰਿਹਾ, ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ। ਔਰ ਮੈਡਮ ਨੂੰ ਮਿਲਣਾ ਹੈ, ਮੈਡਮ ਕਹਿੰਦੀ ਮੇਰੇ ਕੋਲ ਟਾਈਮ ਹੀ ਹੈ ਨਹੀਂ, ਮੈਡਮ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ ਸਾਨੂੰ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ ਕਿ ਕਲਾਨੌਰ ਦੀ ਸੋਨੇ ਦੀ ਚਿੜੀ ਆ, 1800 2000 ਕਿੱਲਾ ਪੈਲੀ ਆ, ਉਹਨੂੰ ਦੁਰਵਰਤੋਂ ਨਾ ਕੀਤੀ। 100 ਕਰੋੜ ਰੁਪਈਏ ਤੋਂ ਉੱਪਰ ਜਿਹੜਾ ਵਾ ਇਸ ਵੇਲੇ ਪੰਚਾਇਤ ਦੇ ਖਾਤੇ 'ਚ ਪਿਆ ਹੋਇਆ ਵਾ, ਜਿਹੜਾ ਕਿ ਸਾਨੂੰ ਪਤਾ ਲੱਗਾ 10-15 ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਵਿੱਚ 10, 10.5, 15 ਕਰੋੜ ਰੁਪਈਆ, 20 ਕਰੋੜ ਰੁਪਈਆ ਜਿਹੜਾ ਇਹਨਾਂ ਨੇ ਆ ਚੈੱਕ ਵੰਡ ਵੰਡ ਕੇ ਹੁਣ ਇਲੈਕਸ਼ਨ ਦੇ ਦੌਰਾਨ ਦੇ ਵਿੱਚ ਇਹ ਦਿੱਤੇ ਗਏ ਨੇ। ਇਹ ਬਿਲਕੁਲ ਦੁਰਵਰਤੋਂ ਹੋ ਰਹੀ ਹੈ ਪੈਸੇ ਦੀ।
ਜੇ ਪ੍ਰਸ਼ਾਸਨ ਨਹੀਂ ਸੁਣਦਾ, ਅਗਲੀ ਨੈਕਸਟ ਕਾਰਵਾਈ ਕੀ?
ਜੇ ਪ੍ਰਸ਼ਾਸਨ ਨਹੀਂ ਤੁਹਾਡੀ ਕੋਲ ਸੁਣਦਾ?
ਪ੍ਰਸ਼ਾਸਨ ਨਹੀਂ ਸੁਣਦਾ। ਇਹਦੇ ਵਿੱਚ ਸਾਰੀਆਂ ਪਾਰਟੀਆਂ, ਆਲ ਪਾਰਟੀਆਂ ਕਲਾਨੌਰ ਦੀਆਂ, ਭਾਵੇਂ ਅਕਾਲੀ ਦਲ ਹੋਏ, ਬੀਜੇਪੀ ਹੋਏ, ਕਾਂਗਰਸ ਹੋਏ, ਹੋਰ ਜਿਹੜੀ ਮਰਜ਼ੀ ਅਦਰ ਪਾਰਟੀਆਂ ਹੋਈਆਂ, ਸਾਰੀਆਂ ਪਾਰਟੀਆਂ ਦੀ ਇਕੱਠੀਆਂ ਇਹਦੀ ਮੀਟਿੰਗ ਸੱਦ ਰਹੇ ਆ। ਔਰ ਜੇ ਕਲਾਨੌਰ ਬੰਦ ਕਰਨਾ ਪਿਆ, ਕਲਾਨੌਰ ਬੰਦ ਕਰਕੇ ਇੱਥੇ ਪਿੱਟ ਸਿਆਪਾ ਕੀਤਾ ਜਾਏਗਾ। ਇੱਥੇ ਮਕਾਨਾਂ ਲਿਆਂਦੀਆਂ ਜਾਣਗੀਆਂ ਇਸ ਬੀਡੀਓ ਦਫ਼ਤਰ ਦੇ ਅੰਦਰ। ਸਾਡੇ ਵਾਸਤੇ ਬੀਡੀਓ ਦਫ਼ਤਰ ਹੋਇਆ ਨਾ ਹੋਇਆ ਇੱਕ ਬਰਾਬਰ ਆ। ਸਾਡੇ ਵਾਸਤੇ ਜੇ ਇਹ ਬੀਡੀ ਦਫ਼ਤਰ ਹੋਇਆ ਨਾ ਇੱਕ ਬਰਾਬਰ ਹੈ, ਤੇ ਪੂਰੀਆਂ ਦਫ਼ਤਰ ਦੀਆਂ ਮਕਾਨਾਂ ਕੱਢ ਕੇ ਮਕਾਨਾਂ ਲਿਆਂਦੀਆਂ ਜਾਣਗੀਆਂ ਦਫ਼ਤਰ ਦੀਆਂ ਇੱਥੇ।